ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਅੱਠ ਮੱਝਾਂ ਤੇ ਦੋ ਤੁਹਾਨੂੰ ਗਾਵਾਂ ਦਿਖਾਉਣੀਆਂ ਵਾ। ਤੇ ਅੱਜ ਵੀਡੀਓ ਪੂਰੀ ਵੇਖਿਓ। ਤੇ ਅੱਜ ਭਾ ਕਹਿੰਦੇ ਵੀ ਜਿਹੜੇ ਨਾਰਮਲੀ ਕਰ ਦੇਣੇ ਆ, ਅੱਜ ਜਿਹੜਾ ਥੋੜੀ ਮਜਬੂਰੀ ਪੈ ਗਈ, ਉਹਦੇ ਕਰਕੇ ਮਾਲ ਜਿਹੜਾ ਸਾਰਾ ਦੇ ਦੇਣਾ ਵਾ ਇੱਕ ਵਾਰੀ। ਤੇ ਬਾਕੀ ਸੂਈਆਂ ਵਾ, ਤੁਸੀਂ ਆ ਕੇ ਚੋ ਚਵਾ ਕੇ ਤੇ ਤਸੱਲੀ ਕਰਕੇ ਖੜਦੀਆਂ ਵਾ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਕਰਾ ਲਓ, ਪਰ ਤਸੱਲੀ ਆਪਣੀ ਇੱਥੋਂ ਆਪ ਹੀ ਕਰਕੇ ਲੈ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਵੀਰ ਜੀ?
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਹੀ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ ਜੀ। ਤੇ ਕੀ ਗੱਲ ਹੋ ਗਈ ਆ, ਸਿਹਤਾਂ ਢਿੱਲੀਆਂ ਆ?
ਆਹ ਸਾਡੇ ਜੀ ਲੱਗ ਗਈ ਜੀ।
ਬਾਂਹ ਤੇ ਸੱਟ ਲੱਗ ਗਈ, ਕੀ ਗੱਲ ਹੋ ਗਈ? ਕਹਿੰਦੇ ਫ੍ਰੈਕਚਰ ਹੋ ਗਈ ਕਿ ਜਾਂ ਕਿਸ ਤਰ੍ਹਾਂ?
ਹਾਂਜੀ ਹਾਂਜੀ, ਉਹ ਡੰਗਰ ਨਾਲ ਭਿੜ ਪਈ ਸੀ, ਉਹ ਤੁਹਾਨੂੰ ਦੱਸਿਆ ਨਹੀਂ ਡਏ ਆ, ਲੱਤ ਜੀ ਗਾਈ ਦੀ ਪਸਾਲੀ ਕੱਢਣ ਤੋਂ ਮੈਂ ਨੇ ਗਾਈ ਨੂੰ ਛੱਡ ਜੀ ਮਾਰਤੀ, ਉਹ ਥੱਲੇ ਵੱਜ ਗਈ ਬਾਂਹ।
ਅੱਛਾ, ਠੀਕ ਆ। ਤੇ ਇਹ ਆ ਵੀ ਚਲੋ ਉਹ ਤੁਸੀਂ ਕਹਿੰਦੇ ਵੀ ਡਿੱਗ ਗਏ ਸੀ ਬਾਅਦ ਚ ਸਾਈਡ ਤੇ, ਤੇ ਬਾਂਹ ਤੇ ਜਿਹੜਾ ਜੋੜ ਹਿੱਲ ਗਿਆ ਹਨਾ, ਟੁੱਟ ਗਈ ਬਾਂਹ ਥੋੜੀ ਜਿਹੀ।
ਹਾਂਜੀ ਹਾਂਜੀ, ਅੱਗੇ ਡਿੱਗ ਕੇ ਨਾ ਹਿੱਲ ਗਿਆ।
ਤੇ ਚਲੋ ਇਸ ਤਰ੍ਹਾਂ ਕਈ ਵਾਰੀ ਚੀਜ਼ਾਂ ਉੱਪਰ ਥੱਲੇ ਹੋ ਜਾਂਦੀਆਂ ਵਾ।
ਹਾਂਜੀ ਹਾਂਜੀ, ਚਲੋ ਇਸੇ ਤਰ੍ਹਾਂ ਸੰਸਾਰ ਆ।
ਤੇ ਅੱਜ ਫਿਰ ਇਹ ਆ ਵੀ ਮਾਲ ਵੀ ਜਮਾ ਜ਼ਿਆਦਾ ਹੋਇਆ ਵਾ।
ਹਾਂਜੀ, ਮਾਲ ਜ਼ਿਆਦਾ, ਮਾਲ ਅੱਜ ਵੀਰ ਜੀ ਮਾਲ ਆ ਸਾਰਾ ਚੰਗਾ।
ਹਾਂਜੀ
ਇਹ ਅਸੀਂ ਨਾ ਕੋਈ ਝੂਠ ਮਾਰਨਾ, ਬਾਰਾਂ ਵਜੇ ਦਾ ਟਾਈਮ ਹੋਣ ਡਿਆ ਆ।
ਹਾਂਜੀ
ਕੋਈ ਮਹੀਂ ਅੱਠ ਵਜੇ ਦੀ ਚੋਈ, ਕੋਈ ਸਾਢੇ ਅੱਠ ਵਜੇ, ਕੋਈ ਮਹੀਆਂ ਹੁਣ ਆਈਆਂ ਜੇ।
ਹਾਂਜੀ
ਬਾਕੀ ਜਿੰਨਾ ਮਾਲ ਪਾਵਾਂਗੇ ਨਾ, ਜਿੰਨੇ ਵੀ ਡੰਗਰ ਪਾਵਾਂਗੇ, ਜੇ ਕੋਈ ਥਣਾਂ ਤੋਂ ਫੇਲ ਹੋ ਜੇ ਉਹਦਾ ਕਿਰਾਇਆ ਅਸੀਂ ਦੇਵਾਂਗੇ।
ਹਾਂਜੀ ਹਾਂਜੀ, ਠੀਕ।
ਬਾਕੀ ਕੋਈ ਕਹਦੇ ਵੀਰ ਇਹਦੇ ਥੱਲੇ ਦੁੱਧ ਕਿਲੋ ਖੰਡ ਵਾਧਾ ਘਾਟਾ ਹੋ ਜਾਵੇ, ਟਾਈਮੋਂ ਬਟਾਈਮ ਡੰਗਰ ਚੋਈ ਜਾਣ ਡੇ ਆ, ਹੱਥੀਂ ਨਹੀਂ ਚੋਏ ਜਾਣ ਡੇ।
ਨਾਲੇ ਇਹ ਆ ਵੀ ਤੁਸੀਂ ਹੱਥੀਂ ਨਹੀਂ ਚੋਈਆਂ ਆਪ ਹਨਾ, ਆਪ ਹੁਣ ਨਹੀਂ ਕੰਮ ਹੁੰਦੇ ਆ।
ਬਾਕੀ ਥਣਾਂ ਦੇ ਸਾਫ ਹੋਣਗੇ, ਕਿਲੋ ਦੁੱਧ ਦਾ ਵਾਧਾ ਘਾਟਾ, ਕਿਉਂਕਿ ਜਿਹੜਾ ਡੰਗਰ ਨੌ ਵਜੇ ਚੋਇਆ ਉਹਨੇ ਹੁਣ ਤਾਂ ਆਹ ਮਹੀਂ ਆ ਸਵੇਰੇ ਸਾਢੇ ਨੌ ਵਜੇ ਚੋਈ ਆ, ਆ ਵੱਡੀ ਮਹੀਂ, ਤੇ ਹੁਣ ਅਜੇ ਬਾਰਾਂ ਵਜਣ ਡੇ ਆ।
ਹਾਂਜੀ, ਕਿਉਂਕਿ ਆਪ ਤੋਂ ਹੁਣ ਕੁਛ ਹੋਣ ਨਹੀਂ ਦਿਆ ਹੱਲੇ ਹਨਾ, ਤੁਸੀਂ ਦੱਸਣ ਦੇ ਸੀ।
ਹਾਂਜੀ ਹਾਂਜੀ, ਇਹ ਗੱਲ ਕਰਕੇ ਬਾਕੀ ਦੁੱਧ ਦੱਧ ਨਾ ਤੁਹਾਡੇ ਕੋਲ ਚਵਾ ਕੇ ਦਿੱਤੀਆਂ ਜਾਣੀਆਂ ਜੀ। ਥਣਾਂ ਦੀਆਂ ਸਾਡੀਆਂ ਫੁੱਲ ਗਰੰਟੀ ਹੋਣਗੀਆਂ, ਪਾਸ ਕਰੇ ਜਿਹੜਾ ਮਰਜ਼ੀ ਤਸੱਲੀ ਕਰਕੇ।
ਇਹ ਆ ਵੀ ਇੱਥੇ ਆ ਕੇ ਚੋਲੇ ਜਿਸ ਤਰ੍ਹਾਂ ਮਰਜ਼ੀ ਹਨਾ, ਇੱਥੇ ਆ ਕੇ ਕੋਈ ਦੋ ਟਾਈਮ ਜਿਸ ਤਰ੍ਹਾਂ ਮਰਜ਼ੀ ਚੋਲੇ ਆਪਣੀ ਹਨਾ, ਤਸੱਲੀ ਕਰ।
ਹਾਂਜੀ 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 ਹਾਂਜੀ, ਤਸੱਲੀ ਕਰਕੇ ਖੜੇ। ਬਾਕੀ ਇੱਕ ਇਹ ਬੇਨਤੀ ਵੀ ਵੀਡੀਓ ਜੋ ਹੈਗੀ ਇਹੋ ਕੁਝ ਸਾਡੇ ਕੋਲ ਨਾ ਤੇ ਵੀਡੀਓ ਪੈਣੀ ਆ, ਤੇ ਬਾਕੀ ਜਿਹੜਾ ਵੀਡੀਓ 'ਚ ਮਾਲ ਪੈਣਾ ਇਹੋ ਨਾ ਤੇ ਕੋਈ ਤੋਕੜ ਗੱਭਣ ਜੇ, ਇਹੋ ਸੱਜਰ ਡੰਗਰ ਜੇ ਸਾਡੇ ਕੋਲ।
ਹਾਂਜੀ ਹਾਂਜੀ, ਠੀਕ ਹੈ। ਇਹ ਜਿਹੜੀਆਂ ਅੱਜ ਹੈਗੀਆਂ ਵਾ ਜਿਹੜੇ, ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਮੁੱਲ ਵੀ ਉਹ ਪਾਉਣੇ ਜੋ ਲੈ ਹੀ ਲੈਣੇ ਆ, ਨਾ ਹੀ ਸੌਦੇ ਕਰਨੇ ਜੀ। ਹਾਂਜੀ, ਪਹਿਲਾਂ ਵਹਿੜਾ ਵਿਖਾ ਦਈਏ
ਅੱਜ ਇਹ ਆ ਵੀ ਚਲੋ ਚਲੋ ਪਹਿਲਾਂ ਮੈਡਮ ਵਿਖਾ ਦਿੰਦੇ ਆ। ਇਹ ਆ ਵੀ ਬਾਂਹ ਤੇ ਹੁਣ ਕਹਿੰਦੇ ਵੀ ਸੱਟ ਲੱਗ ਗਈ ਆ, ਤੇ ਉਹਦੇ ਕਰਕੇ ਨਾ ਤੇ ਕੋਈ ਹੱਥੀ ਆਪ ਚੋਈ ਆ, ਤੇ ਤੁਸੀਂ ਆਪ ਆਪਣੀਆਂ ਚੋ ਚੋ ਕੇ ਖੜਨੀਆਂ ਵਾ, ਤਸੱਲੀ ਕਰਕੇ ਖੜਨੀ ਆ। ਕੋਈ ਦੁੱਧ ਕਿੱਲੋ ਖੰਡ ਕਹਿੰਦੇ ਉੱਪਰ ਥੱਲੇ ਵੀ ਜਿਹੜਾ ਹੋ ਸਕਦਾ।
ਯਾਰ ਵੀਰ ਜੀ, ਸਵੇਰ ਦੀ ਸੂਬੀ ਜੇਰ ਜਰ ਪ੍ਰੋਪਰ ਪਾਤੀ ਆ, ਤੇ ਵੱਛੀ ਨੂੰ ਰਾਤ ਆਪੇ ਸੂਬੀ ਜੇ, ਜੇਰ ਜਾ ਸੁੱਟਦੀ ਜੇ ਬਿਲਕੁਲ ਓਕੇ ਅੰਦਰ ਵੱਜੀ।
ਇਹ ਅੱਜ ਸਵੇਰੇ ਸੂਈ ਆ। ਅੱਛਾ, ਠੀਕ ਹੈ।
ਬਾਕੀ ਵੱਛੀ ਨੂੰ ਸਾਰਾ ਹੀ ਚੁੰਗ ਗਈ ਆ।
ਅੱਛਾ,
ਇਹਦੀ ਵੱਛੀ ਬੜੇ ਟੌਪ ਦੀ ਮਗਰ ਦਿੱਤੀ ਆ, ਪਰ ਜਿਹੜੇ ਥਾਣੇ ਹੋਣੇ ਵੱਛੀ ਦੇ।
ਠੀਕ ਹੈ, ਠੀਕ
ਪਹਿਲਣ ਵੱਛੀ ਆ, ਬਹੁਤ ਚੰਗੀ ਠੰਡੀ ਠੰਡੀ ਨਿਕਲੀ ਆ, ਕੋਈ ਹਲਦੀ ਨਹੀਂ, ਮਾੜੀ ਮੋਟੀ ਸ਼ਾਇਦ ਕੋਈ ਔਲਾ ਕਰੇ। ਬਾਕੀ ਜਵਾਬ ਜੂ ਚੰਗਾ ਨਿਕਲਿਆ, ਵੱਛੀ ਦੁੱਧ ਵੀ ਪੰਦਰਾਂ ਕਿਲੋ ਤੋਂ ਬਾਹਰ ਦੇ ਜੇਗੀ।
ਠੀਕ ਹੈ। ਥਾਣੇ ਦੇ ਕਰੀ ਦੇਖ ਸਕਦੇ ਆਪਾਂ ਲਾਗੇ ਤੋਂ, ਬਾਕੀ ਧੁੰਨ ਵਾਲੀ ਵੈੜ ਆ, ਤਾਜੀ ਸੂਈ ਆਪਾਂ ਦੇਖ ਸਕਦੇ ਆ, ਅੱਜ ਰਾਤੀ ਸੂਈ ਹੈ ਜੀ, ਇੱਕੋ ਹੀ ਚਵਾਈ ਇਹਦੀ ਹੋਈ ਹੈ।
ਦੇਖੋ ਕਦਾਂ ਦਾ ਲੇਵਾ, ਕਦਾਂ ਥਾਣੇ ਵੱਛੀ ਦਾ।
ਯਾ ਸਵੇਰੇ ਸੂਈ ਜੇ, ਜੇ ਤੇ ਪ੍ਰੋਪਰ ਪਾਤੀ ਜੇ।
ਅੱਜ ਹੀ ਸੂਈ ਆ। ਆਹ ਦੇਖ ਸਕਦੇ ਜੀ,
ਭਾਣ ਵਧੇ ਵੱਛੀ ਦੇ ਥੱਲੇ ਨਹੀਂ ਅਜੇ ਵੱਛੀ ਉੱਚੀ ਸਵੇਰੇ ਦੋ ਢਾਈ ਕਿਲੋ ਚੋਇਆ ਜੇ, ਕੋਈ ਵੱਛੀ ਉੱਚੀ ਚੁੰਗੀ ਜੇ।
ਮਗਰ ਵੱਛੀ ਆ, ਵੱਛੀ ਕੁਛ ਚੌਂਗੀ ਆ ਕਹਿੰਦੇ।
ਖਾਣ ਖੂਣ ਬਹੁਤ ਚੰਗਾ ਵੱਛੀ ਦਾ ਨਿਕਲਿਆ, ਚਵਾਈ ਬੜੀ ਸਾਫ਼ ਆ।
ਤੇ ਮੁੱਲ ਇਹਦਾ ਕਿੰਨਾ ਰੱਖਣਾ ਵੀਰ ਜੀ ਫਿਰ ਆਪਾਂ?
ਮੁੱਲ ਵੱਛੀ ਦੇ ਪਚਵੰਜਾ ਹਜ਼ਾਰ ਦੀ, ਤੇਰੀ ਪੰਜਾਹ ਹਜ਼ਾਰ ਦੀ ਆ।
ਹਾਂਜੀ, ਪੰਜਾਹ ਦੀ ਦੇ ਦੇਣੀ ਕਿ ਕਰਨਾ ਕੋਈ ਮਾਨਤਾ ਹੋਰ?
ਦਸ ਕਿੰਨਾ ਕਰਦੀ ਹੈ ਯਾਰ, ਤਾਂ ਸੰਤਾਲੀ ਹਜ਼ਾਰ ਦੀ ਦੇ ਦਾਂਗੇ।
ਦੋ ਤਿੰਨ ਹਜ਼ਾਰ ਛੱਡ ਦਿਓ ਫਿਰ। ਠੀਕ ਹੈ ਜੀ, ਬਾਕੀ ਕੋਈ ਫੋਨ ਲਾਊਗਾ ਤੇ ਹੋਰ ਥੋੜਾ ਬਹੁਤਾ ਹੋ ਜਾਊ।
ਛੋੜ ਛਾੜੀ ਮਰਜ਼ੀ ਨਾਲ ਕਰਨੀ ਆ, ਕੋਈ ਵੀਰ ਬਤਾਲੀ ਤਰਤਾਲੀ ਵਾਲਾ ਕੋਈ ਵੀ ਨਹੀਂ ਦੇਣੀ। ਵੱਛੀ ਚੰਗੀ ਆ, ਰੁਪਈਏ ਲਾ ਕੇ ਲਈ ਆ।
ਲਿਆਓ ਫਿਰ ਅਗਲੇ ਵੀ। ਅਗਲੀ ਕੀ ਸੂਈ ਗੱਭਣ ਆ ਇਹ?
ਇਹ ਸੂਈ ਜੇ ਪਰਸੋਂ ਦੀ ਆ, ਚੌਥ ਚੌ ਤੀਜਾ ਦਿਨ, ਦੂਜਾ ਤੀਜਾ ਦਿਨ ਜੇ ਸੂਈ ਨੂੰ।
ਪਰ ਤੀਸਰਾ ਚੌਥਾ ਦਿਨ ਦੇ ਲਾਗੇ ਬੰਨੇ ਹਨ।
ਪਹਿਲਣ ਵੈੜ ਜੇ, ਦੰਦਾਂ 'ਚ ਚਾਰ ਦੰਦ ਜੇ ਤੇ ਮਗਰ ਵੱਛਾ ਜੇ ਦੇ।
ਅੱਛਾ, ਇਹਦੇ ਮਗਰ ਬੱਚਾ।
ਤੇ ਬਾਕੀ ਠੰਡੀ ਧੀਰੀ, ਕੋਈ ਰੱਸੀ ਨਹੀਂ, ਕੋਈ ਵੰਗਾ ਨਹੀਂ। ਇਹ ਆਈ ਹੈ ਦੁੱਧ ਤੇ ਭਾਜੀ ਉਹ ਚੌਦਾਂ ਕਿਲੋ ਦੱਸਣ ਦੇ ਜਿਹਨਾਂ ਕੋ ਆਈ ਹੋਣੀ ਜੇ, ਸੇ ਸੱਜਣ ਬੰਦੇ ਕੋਲ ਵੀ ਦੁੱਧ ਬਾਰਾਂ ਕਿਲੋ ਹੋਊਗਾ।
ਦੁੱਧ ਇਹਦੇ ਕੋਲ? ਅੱਛਾ ਜੀ, ਅੱਜ ਹੀ ਆਈ ਆ। ਇਹ ਆ ਵੀ ਮਾਲ ਖਰੀਦਿਆ ਸੀ ਬਾਹਰੋਂ, ਹੁਣ ਫਿਰ ਉਹ ਇਕੱਠਾ ਹੋ ਗਿਆ ਕਰੀ ਸਾਰਾ।
ਬਾਕੀ ਚਵਾਈ ਕਿਤੇ ਹੱਥ ਧਾਰਾ ਮਾਰ ਕੇ ਖਾਈ ਓਏ, ਧਾਰਾ ਮਾਰ ਕੇ ਖਾਈ। ਇਹਦਾ ਚਵਾਈ ਅੰਤੀ ਕੋਈ ਨਹੀਂ ਚਵਾਈ ਦਾ ਤੇ ਬਹੁਤ ਸਾਫ ਹੈ ਚਵਾਈ।
ਠੀਕ ਹੈ ਜੀ, ਚਲੋ ਲੈ ਜਾਓ। ਬਾਕੀ ਸਾਫ ਚਵਾਈ ਆ ਜਿਹੜੀ ਇਹਦੀ, ਕਹਿੰਦੇ
ਵੇਖੋ ਲੇਵਾ ਲੂਆ ਕਹਿੰਦਾ ਵੱਛੀ ਲਿਬੜੀ ਲਿਬੜੀ ਹੈ।
ਚੌਦਾਂ ਲੀਟਰ ਦੁੱਧ ਹੁਣ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ,
ਬਾਰਾਂ ਕਿਲੋ ਕਰਕੇ ਦੇਣੀ, ਪੰਦਰਾਂ ਲੀਟਰ ਤੋਂ ਬਾਹਰ ਵੱਛੀ ਦੁੱਧ ਦੇਗੀ।
ਬਾਰਾਂ ਕੁ ਲੀਟਰ ਦੇ ਕਰੀਬ ਕਹਿੰਦੇ ਵੀ ਹੁਣ ਚਵਾ ਦਾਂਗੇ ਜਿਹੜਾ।
ਆਈ ਚੌਦਾਂ ਕਿਲੋ ਤੇ ਪਰ ਦੇਣੀ ਬਾਰਾਂ ਕਿਲੋ ਕਰਕੇ ਆ।
ਤੇ ਇਹਦਾ ਫਿਰ ਮੁੱਲ ਵੀਰ ਜੀ
ਇਹ ਵੱਛੀ ਦੇ ਦਈਏ ਪੰਜਾਹ ਹਜ਼ਾਰ ਦੀ।
ਪੰਜਾਹ ਦੀ ਕਿ ਕਰਦੀ ਇੱਕ ਮਾਨਤਾ ਹੋਰ?
ਹਾਂਜੀ, ਦੱਸੋ ਕਿੰਨਾ ਕਰਦੀ ਹੈ? ਵੱਛੀ ਚੰਗੀ ਆ।
ਪੰਤਾਲੀ ਦੇ ਦਿਓ।
ਹਜ਼ਾਰ ਹੋਰ ਛੱਡ ਛੱਡ ਯਾਰ।
ਠੀਕ, ਤੇ ਸੂਈ ਨੂੰ ਕਿੰਨੇ ਦਿਨ ਹੋਏ ਆ?
ਸੂਈ ਨੂੰ ਭਾਈ ਤੀਜਾ ਦਿਨ ਜੇ, ਮਗਰ ਵੱਛਾ ਜੀ।
ਅੱਛਾ ਜੀ, ਮੇਰੇ ਮਗਰ ਬੱਚਾ।
ਤਰਤਾਲੀ ਹਜ਼ਾਰ ਦੀ ਵੱਛੀ ਦੇਣੀ ਆ ਉਹ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਇਹ ਦੋ ਗਾਵਾਂ ਸੀ, ਬਾਕੀ ਮੱਝਾਂ ਵਿਖਾ ਦਈਏ। ਤੇ ਵੀਰ ਜੀ ਆਹ ਮੱਝ ਜਿਹੜੀ ਪਹਿਲੇ ਨੰਬਰ ਤੇ ਵਿਖਾਉਣੀ,
ਇਹ ਕੱਲ ਦੀ ਵੀਰ ਜੀ ਝੋਟੀ ਸੂਈ ਜੇ, ਦੂਜਾ ਸੂਆ ਜੇ, ਮਗਰ ਕੱਟਾ ਜੇ, ਕੱਲ ਹੀ ਸੂਈ ਜੇ। ਹੁਣੇ ਵਾਲੇ ਕੋਈ ਝੋਟੀ ਆਈ ਜੇ, ਦੋ ਕੁ ਕਿਲੋ ਤੇ ਚੋਈ ਸਵੇਰੇ ਉਹਨਾਂ ਚੋਈ, ਸਾਰੀ ਸਾਫ਼ ਕਰਤੀ ਜੀ ਝੋਟੀ।
ਕੱਲ ਦੀ ਸੂਈ ਹੈ ਕਿੰਨੇ?
ਉਹ ਇਹਦਾ ਬੁਲਾ ਹੋਊਗਾ ਕੋਈ ਸੱਤ ਅੱਠ ਕਿਲੋ ਦੇ ਥੱਲੇ। ਚਵਾਈ ਇੱਕ ਨੰਬਰ ਹੋ ਗਈ ਝੋਟੀ ਦੀ। ਵੇਖੋ ਪਲ ਕਟਾਈ ਝੋਟੀ ਦਾ,
ਜੰਮੀ ਪਲੀ ਚੰਗੀ ਆ।
ਦੁੱਧ ਵੀ ਬਾਰਾਂ ਕਿਲੋ ਝੋਟੀ ਦਊਗੀ।
ਸੱਤ ਅੱਠ ਲੀਟਰ ਹਲੇ ਕਹਿੰਦੇ ਕੋਈ ਬੋਲਾ ਹੀ ਹੋਣਾ ਇਹਦੇ ਕੋਲ, ਤੇ ਕੋਈ ਗਿਆਰਾਂ ਬਾਰਾਂ ਲੀਟਰ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਵੀ ਚਵਾਈ ਜਾਊਗੀ।
ਸਾਰੀ ਸਾਫ਼ ਕਰਤੀ ਜੀ ਝੋਟੀ। ਨਿੱਕਾ ਸਿੰਗ ਹੈ ਝੋਟੀ ਦਾ। ਘੁੱਟ ਘੁੱਟ ਕੇ ਬੰਨ,
ਤੇ ਥਣ ਵੀ ਇਹਦੇ ਤੁਹਾਨੂੰ ਦਿਖਾ ਦਈਏ ਲਾਗੇ ਤੋਂ।
ਡੰਡਾ ਫੜੋ ਤੋਂ ਮਰ ਜਾਵੜਾ।
ਆਹ ਦੇਖ ਸਕਦੇ ਜੀ ਥੱਲੇ ਇੱਕ ਵਾਰੀ ਚੰਗੀ ਤਰ੍ਹਾਂ। ਤੇ ਇਹਦਾ ਮੁੱਲ ਵੀਰ ਜੀ ਫਿਰ
ਮਗਰ ਕਟਾ ਵੀਰ ਜੀ, ਕੱਲ ਦੀ ਸੂਈ ਝੋਟੀ ਦੇ ਦਈਏ ਲੱਖ ਦੀ।
ਕਰ ਦੋ ਕੋਈ ਮਾਨਤਾ ਨਾ ਆਪ ਜੱਸ ਨੂੰ ਕਰੀ ਜਾਓ ਫਿਰ।
ਦੱਸੋ ਕਿੰਨਾ ਕਰਦੀ ਹੈ? ਨੱਬੇ ਹਜ਼ਾਰ ਦੀ ਝੋਟੀ ਦੇ ਦਈਏ।
ਤੁਸੀਂ ਆਪ ਤੇ ਕਹਿੰਦੇ ਜੇ ਮੁੱਲ ਵੇਚਣ ਵਾਲੇ ਕਰਨੇ ਆ, ਪਰ
ਤੇ ਵੇਚਣਾ ਝੋਟੀ ਹੈ ਕਿਹੜੀ ਪਾ ਝੋਟੀ ਤੇ ਲੱਖ ਦੀ ਆ, ਪਚਾਸੀ ਹਜ਼ਾਰ ਦੀ ਝੋਟੀ ਦੇਣੀ।
ਆਪ ਹੀ ਕਿੰਨੇ ਦੇ ਜੱਸ ਨੂੰ? ਪਚਾਸੀ ਹਜ਼ਾਰ ਦੀ। ਠੀਕ, ਇਹ ਅੱਜ ਹੀ ਸੂਈ ਆ।
ਇਹ ਵੀ ਸਵੇਰ ਦੀ ਸੂਈ ਜੇ, ਪੁੜੇ ਵੀ ਚੁੱਕ ਕੇ ਬਣੇ ਸੂਈ ਜੇ, ਮਗਰ ਕਟਾ ਜੇ ਦੇ।
ਠੀਕ ਹੈ, ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਤਾਂ ਇਹ ਦੁੱਧ ਤੇਰਾਂ ਚੌਦਾਂ ਕਿਲੋ ਦਊਗੀ।
ਠੀਕ ਹੈ ਜੀ,
ਵੇਖੋ ਝੋਟੀ ਦਾ ਲੇਵਾ ਕਿਤੇ, ਥਣ ਵੇਖੋ ਕਿੱਥੇ ਕਿੱਥੇ ਲੱਗਾ ਆ,
ਥੱਲਿਓਂ ਬੜੀ ਬਣੀ ਆ ਇਹ ਜਿਹੜੀ।
ਕਿੱਥੇ ਕਿੱਥੇ ਥਣ ਲੱਗਾ ਆ।
ਆਹ ਦੇਖ ਸਕਦੇ ਹੋ ਜੀ,
ਲੈ ਆ।
ਥਣ ਬੜਾ ਕਮਾਲ ਦਾ ਜਿਹੜਾ ਇਹਦੇ ਕੋਲ।
ਚਵਾਈ ਬਹੁਤ ਸਾਫ, ਚਵਾਈ ਜੋ ਨਾ ਅੜੇ ਦਹੇ ਡੰਗਰ ਪਾਉਣਗੇ, ਕੋਈ ਡੰਗਰ ਨਾ ਚਵਾਈ ਚੋਂ ਫੇਲ ਹੋਊਗਾ, ਚਵਾਈ ਦੀ ਫੁੱਲ ਗਰੰਟੀ ਹੋਊਗੀ।
ਆਹ ਦੇਖ ਸਕਦੇ ਥੱਲੇ ਇੱਕ ਵਾਰੀ ਥਣ ਵੀ ਇਹਦੇ ਕੋਲ ਚੰਗੇ ਲੱਗੇ ਜਿਹੜੇ। ਆਹ ਦੇਖ ਸਕਦੇ ਹਵਾਨੇ ਦਾ, ਤੇ ਅਗਲੇ ਪਿਛਲੇ ਥਣ ਆਪਾਂ ਦੇਖ ਸਕਦੇ ਹਾਂ। ਬਾਕੀ ਗਾੜ ਵੀ ਚੰਗੀ ਹੈ। ਤੇ ਮੁੱਲ ਫਿਰ ਵੀਰ ਜੀ ਇਹਦਾ ਕਿੰਨਾ ਰੱਖਣਾ ਆਪਾਂ?
ਮੁੱਲ ਦੇ ਦਈਏ ਇੱਕ ਪੰਜ ਦੀ, ਇੱਕ ਪੰਜ ਦੀ ਦੇ ਦਈਏ ਝੋਟੀ।
ਹਾਂਜੀ, ਕਰ ਦਿਓ ਆਪ ਹੀ।
ਝੋਟੀ ਤੇ ਸਵਾ ਲੱਖ ਦੀ ਆ, ਨਵਾਲੀ ਦਵਾਲੀ ਹੁੰਦੀ ਤੇ ਚਲੇ ਦੇ ਦਈਏ ਲੱਖ ਦੀ ਦੇ ਦਈਏ, ਨੱਬੇ ਹਜ਼ਾਰ ਚ ਦਸ ਕੀ ਛੋਟ ਕਰੀਏ, ਪਚਾਸੀ ਹਜ਼ਾਰ ਦੀ ਵੀ ਝੋਟੀ ਦੇਣੀ।
ਹਾਂਜੀ, ਆਪ ਹੀ ਜੱਸ ਨੂੰ ਪਚਾਨਵੇਂ ਹਜ਼ਾਰ ਦੀ ਦੇ ਦਿਓ, ਦੋ ਹਜ਼ਾਰ ਛੱਡ ਦਿਓ। ਠੀਕ ਹੈ, ਪਚਾਸੀ ਹਜ਼ਾਰ ਦੀ।
ਆਹ ਪਹਿਲਾਂ ਕੱਟੀ ਸੂਈ ਏ, ਨੌ ਕਿਲੋ ਦੁੱਧ ਤਿਆਰ ਹੋਊਗਾ, ਨੌ ਦਾ ਦਸ ਕਿਲੋ ਹੋਊਗਾ।
ਠੀਕ ਆ।
ਸਾਡੇ ਘਰੇ ਚੋ ਕੇ ਤਸੱਲੀ ਕਰੇ, ਮਗਰ ਕੱਟੀ ਏ, ਉਹਨਾਂ ਦੋਵਾਂ ਮਗਰ ਕੱਟੇ ਜੇ,
ਉਹਨਾਂ ਉਹ ਮਗਰ ਕੱਟੇ ਤੇ ਮਗਰ ਕੱਟੀ ਆ।
ਇਹਦੇ ਮਗਰ ਕੱਟੀ ਜੇ। ਚੱਲ ਇਹ ਸੂਈ ਹਫਤੇ ਦੀ ਪਹਿਲਾਂ ਝੋਟੀ, ਠੰਡੀ ਧੀਰੀ, ਦੇਖੋ ਥਾਂ ਥੂਣ ਕਿੱਡਾ ਲੋਹੀ ਝੋਟੀ ਆ,
ਤੇ ਕਿੰਨੇ ਚਿਰ ਦੀ ਸੂਈ ਹੋ ਗਈ ਹੈ? ਠੀਕ ਹੈ ਜੀ, ਲੈ ਜਾਓ ਵੀਰ ਜੀ। ਚੰਗੀ ਜੰਮੀ ਪਲੀ ਆ, ਤੇਰਾ ਰਾਜੀ ਆ ਪੂਰੀ ਝੋਟੀ, ਲੋਹੀ ਝੋਟੀ ਆ।
ਲਾਗੋਂ ਫੜ ਕੇ ਤੋਰ ਹਮੇ,
ਆ ਥਾਣੇ ਦੇ ਦੇਖ ਸਕਦੇ, ਬਾਕੀ ਗਾੜ ਵੀ ਚੰਗੀ ਆ ਜਿਹੜੀ ਇਹਦੀ।
ਸਾਰੀ ਚੰਗੀ ਝੋਟੀ ਹੈ।
ਤੇ ਇਹਦਾ ਫਿਰ ਮੁੱਲ ਵੀਰ ਜੀ
ਦੇ ਦਈਏ ਪਚਾਨਵੇਂ ਹਜ਼ਾਰ ਦੀ।
ਪਚਾਨਵੇਂ ਦੀ, ਆਪ ਹੀ ਕਰ ਦਿਓ ਕਿੰਨੇ ਦੀ ਕਰਨੀ ਹੈ।
ਹਾਂਜੀ, ਨੱਬੇ ਦੇ ਦਈਏ,
ਪਚਾਸੀ ਦੀ ਜਾਂਦੇ ਵੀ।
ਹਜ਼ਾਰ ਹੋਰ ਛੱਡ ਦਾਂਗੇ।
ਅੱਛਾ, ਇਹ ਚੁਰਾਸੀ ਦੀ। ਠੀਕ ਆ।
ਆਹ ਮਹੀਂ ਸਾਢੇ ਨੌ ਵਜੇ ਵੀਰ ਜੀ ਚੋਈ ਆ, ਵੱਡੀ ਮਹੀਂ ਆ ਝੋਟੀ।
ਅੱਛਾ ਜੀ, ਠੀਕ ਹੈ,
ਇਹ ਸੂਈ ਜੇ ਦਸਾਂ ਕੁ ਦਿਨਾਂ, ਦਸਾਂ ਬਾਰਾਂ ਦਸਾਂ ਬਾਰਾਂ ਦਿਨਾਂ ਮਗਰ ਕੱਟੀ ਇਹਦੇ।
ਠੀਕ ਆ।
ਹਾਂਜੀ, ਆਹ ਜਿਹੜੀ ਅੱਗੇ ਖੋਲੀ ਝੋਟੀ ਉਹਦੇ ਮਗਰ ਕੱਟੀ, ਇਹਦੇ ਮਗਰ ਕੱਟੀ ਹੈ।
ਤੇ ਦੁੱਧ?
ਦੁੱਧ ਵੀਰ ਜੀ ਅੱਠ ਕਿਲੋ ਆ।
ਅੱਛਾ ਜੀ,
ਹਾਂਜੀ, ਦੁੱਧ ਨਾ ਕੋਈ ਸਾਂਭਣ ਵਾਲਾ ਵੀਰ ਲੈ ਜਾਊਗਾ ਨਾ, ਦੁੱਧ ਬਾਰਾਂ ਕਿਲੋ ਝੋਟੀ ਨੇ ਦੇਣਾ ਆ।
ਅੱਛਾ ਜੀ,
ਜਿੱਥੋਂ ਆਈ ਹੈ ਨਾ ਉੱਥੋਂ ਦੀ ਅਸੀਂ ਦੱਸੀ ਨਾ ਕਿ ਇਹਨੂੰ ਕੰਡੀਸ਼ਨ ਕਹਣਾ ਕਿਲੋ ਦੁੱਧ ਦਿੰਦਾ ਤਾਂ ਵੀ ਘੱਲ ਦੋ। ਥੱਲੇ ਤੂੜੀ ਪੈਰਾਂ 'ਚ ਹੀ ਪਾਈ ਸੀ, ਪੈਰ ਜਿਹਾ ਧਰ ਕੇ ਨਾ ਤੇ ਉਹਦਾ ਥੱਲੇ ਤੂੜੀ ਪਾਈ ਸੀ ਵਿਚਾਰੀ ਨੂੰ।
ਅੱਛਾ, ਹਾਂਜੀ, ਅੱਛਾ,
ਜਿੱਡੀ ਝੋਟੀ ਕੋ ਸਾਂਭ ਵਾਲਾ ਲੈ ਗਿਆ, ਬਾਰਾਂ ਕਿਲੋ ਝੋਟੀ ਦੁੱਧ ਦਊਗੀ,
ਠੀਕ ਹੈ। ਹੁਣ ਹੁਣ ਕਿੰਨਾ ਉਤਰਾ ਤੇ ਸੂਈ ਨੂੰ ਕਿੰਨਾ ਚਿਰ ਹੋਇਆ?
ਹੁਣ ਅੱਠ ਕਿਲੋ ਦੁੱਧ ਹੋਊਗਾ। ਸੂਈ ਨੂੰ ਦਸ ਦਸ ਬਾਰਾਂ ਦਿਨ ਹੋ ਗਏ ਮਗਰ ਕੱਟੀ ਏ।
ਲਿਆਓ।
ਤੇ ਬਾਕੀ ਦੂਜੀ ਗੱਲ ਹੈ, ਪੈਂਹਠ ਹਜ਼ਾਰ ਦੀ ਉੱਦਾਂ ਝੋਟੀ ਹੈ, ਜਿਹੜਾ ਵਜਨ ਹੈ ਝੋਟੀ ਦਾ।
ਹਾਂਜੀ, ਕੱਦ ਵਜਨ ਚੰਗਾ, ਕੱਦ ਕਾਠ ਦੀ ਚੰਗੀ ਹੈ।
ਮੁਫਤ ਦੇਣੀ ਝੋਟੀ, ਮੁਫਤ, ਜਿਹੜਾ ਵੀਰ ਲੈ ਜੇ ਸਾਂਭ ਲੈ ਜਾਵੇ। ਵੇਖੋ ਝੋਟੀ, ਦੂਜਾ ਸੂਆ ਜੇ ਪਿਓਰ,
ਬਾਕੀ ਕੁਛ ਚਵਾਈ ਵੀ ਕੁਛ ਪਸ਼ੂਆਂ ਦੀ ਟਾਈਮੋ ਬਟਾਈਮ ਹੋਈ ਹੈ, ਕਿਸੇ ਦੀ ਜਲਦੀ ਹੋਈ ਹੈ, ਕਿਸੇ ਦੀ ਲੇਟ ਹੋਈ ਹੈ। ਥੋੜ੍ਹਾ ਡਰਦੀ ਡਰਦੀ ਜੀ ਆ।
ਉਹਨਾਂ ਘਰੋਂ ਹੀ ਨਹੀਂ ਕੱਢੀ ਤੇ।
ਫੜਨਾ ਹੀ ਸਦਈ ਆ ਤੇ
ਤੇ ਥੋੜਾ ਡਰਦੀ ਡਰਦੀ ਜੀ ਆ। ਲੈ ਜਾਓ ਵੀਰ ਜੀ। ਬਾਕੀ ਇਹਦਾ ਥੋੜਾ ਧੁੰਨ ਭਰਿਆ ਵਾ ਵੀ ਤੁਹਾਨੂੰ ਦਿਖਾ ਦਿੰਦੇ ਆ।
ਵੱਡੀ ਝੋਟੀ ਆ।
ਕੱਦ ਕਾਠ ਦੀ ਚੰਗੀ ਉੱਚੀ, ਬੰਦ ਇੱਥੇ ਬੰਦ, ਕੋਈ ਗੱਲ ਨਹੀਂ ਵੀਰ ਜੀ। ਹਾਂ, ਦੇਖ ਸਕਦੇ ਥਣ ਇਹਦੇ ਲਾਗੇ ਤੋਂ, ਤੇ ਬਾਕੀ ਆਹ ਦਾ ਧੁੰਨ ਤੋਂ ਵੀ ਦੇਖ ਸਕਦੇ ਜੇ।
ਥੋੜਾ ਘਰੋਂ ਹੀ ਮੜੀ ਥੱਲੇ ਟਾਇਰ ਜੇ ਤੂੜੀ ਪਾਈ, ਬਹੁਤ ਚੰਗੀ ਝੋਟੀ ਕੋ ਸੇਵਾ ਵਾਲਾ ਲੈ ਗਿਆ ਨਾ।
ਠੀਕ ਹੈ ਜੀ।
ਬਾਕੀ ਇੱਧਰ ਪੁੱਛੋ।
ਤੇ ਆਹ ਥੱਲੇ ਹਵਾਨਾ ਇਹਦਾ ਦੇਖ ਸਕਦੇ ਆਪਾਂ ਚੰਗੀ ਤਰ੍ਹਾਂ। ਤੇ ਕਿੰਨਾ ਵੀਰ ਜੀ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਵੀ ਦੀ ਝੋਟੀ ਚੰਗੀ ਨਹੀਂ ਤੇ ਪੈਂਹਠ ਹਜ਼ਾਰ ਦੀ ਉੱਦਾਂ ਝੋਟੀ ਵਿਕ ਜਾਂਦੀ ਆ।
ਹਾਂਜੀ,
ਝੋਟੀ ਦੇ ਦੀ ਪਝੱਤਰ ਹਜ਼ਾਰ ਦੀ,
ਸੱਤਰ ਦੀ ਦੇ ਦਿਓ।
ਦੋ ਛੱਡ ਦੀ ਸੱਤਰ ਦੀ।
ਠੀਕ ਹੈ, ਅਠਾਹਠ ਹਜ਼ਾਰ ਦੀ,
ਪੂਰੇ ਪੈਂਹਠ ਹਜ਼ਾਰ ਦੀ ਝੋਟੀ ਜਿਹਨੂੰ ਚੰਗੀ ਲੱਗਦੀ ਯਾਰ ਲੈ।
ਪੈਂਹਠ ਹਜ਼ਾਰ ਦੀ ਦੇ ਦੇਣੀ ਆ।
ਝੋਟੀ ਤੇ ਪਝੱਤਰ ਅੱਸੀ ਹਜ਼ਾਰ ਦੀ ਆ।
ਕੱਦ ਕਾਠ ਦੀ ਚੰਗੀ ਆ, ਬਾਕੀ ਕੋਈ ਵੀਰ ਵੇਖ ਕੇ ਲੈ ਜੇ ਆਪਣਾ ਚੰਗੀ ਤਰ੍ਹਾਂ।
ਕਾਲੀ ਖੋਲ। ਹਾਂਜੀ,
ਤੇ ਹੁਣ ਆ ਜਿਹੜੀ ਆ ਗਈ ਆਪਣੇ ਕੋਲ।
ਇਹ ਵੀ ਸੂਈ ਜੇ, ਮਗਰ ਕੱਟੀ ਇਹਦੇ ਝੋਟੀ ਦੇ, ਪਹਿਲਾਂ ਝੋਟੀ ਆ।
ਠੀਕ ਹੈ ਜੀ। ਇਹਦੇ ਕੋਲ ਦੁੱਧ?
ਦੁੱਧ ਵੀਰ ਜੀ ਕੋ ਨੌ ਕਿਲੋ ਅੱਠ ਕਿਲੋ ਕਰਕੇ ਦੇਣੀ ਹੈ।
ਅੱਛਾ ਜੀ।
ਚਵਾਈ ਇੱਕ ਨੰਬਰ ਹੋਊਗੀ।
ਸੂਈ ਨੂੰ ਕਿੰਨਾ ਚਿਰ ਹੋ ਗਿਆ?
ਸੂਈ ਨੂੰ ਦਸ ਬਾਰਾਂ ਦਿਨ ਹੋ ਗਏ ਜਿਹਨੂੰ ਮਗਰ ਕੱਟੀ ਜਿਹਦੇ।
ਹੁਣ ਅੱਠ ਕਿੱਲੋ ਦੁੱਧ ਇਹਦੇ ਕੋਲ।
ਹਾਂਜੀ, ਚਵਾਈ ਇੱਕ ਨੰਬਰ ਹੋਊਗੀ।
ਠੀਕ ਹੈ ਜੀ। ਲੈ ਜਾ ਵੀਰ ਜੀ।
ਚਵਾਈ ਬੜੀ ਸਾਫ਼ ਹੈ, ਝੋਟੀ ਕਿੱਡੀ ਸਾਫ਼ ਹੈ।
ਆ ਥੱਲੇ ਵੀ ਦੇਖ ਸਕਦੇ ਜੀ ਇੱਕ ਵਾਰੀ ਦੁੱਧ ਇਹਦੇ ਕੋਲ ਕਹਿੰਦੇ ਵੀ ਅੱਠ ਲੀਟਰ ਹੈਗਾ ਏ। ਤੇ ਆ ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ।
ਇਹ ਪੰਜਵੇਂ ਨੰਬਰ ਤੇ ਜੇ
ਤੇ ਇਹਦਾ ਫਿਰ ਮੁੱਲ ਵੀਰ ਜੀ?
ਦੇ ਦੀ ਝੋਟੀ ਅੱਸੀ ਦੀ।
ਅੱਸੀ ਦੀ, ਪਝੱਤਰ ਦੀ ਦੇ ਦਿਓ।
ਹਾਂਜੀ, ਬਹੱਤਰ ਦੀ ਝੋਟੀ ਦੇ ਦਈਏ, ਪੂਰੇ ਸੱਤਰ ਦੀ ਝੋਟੀ ਯਾਰ ਦੇਣੀ ਦੇ ਦਾਂਗੇ ਛੋੜ ਕੇ।
ਅੱਛਾ, ਬਹੱਤਰ ਦੀ, ਜਾਨ ਦਾ ਸੱਤਰ ਹਜ਼ਾਰ ਦੀ। ਲਿਆਓ ਅਗਲੀ ਮੱਝ ਵੀ।
ਇਹ ਛੇਵੇਂ ਨੰਬਰ ਤੇ ਆ ਗਈ, ਇਹਦੇ ਮਗਰ ਵੀ ਕੱਟੀ ਜੇ।
ਠੀਕ ਹੈ, ਇਹਦੇ ਮਗਰ ਕੱਟੀ ਆ ਇਹਦੇ ਕੋਲ।
ਇਹ ਪਰਸੋਂ ਦੀ ਸੂਈ ਜੇ, ਅੱਠ ਕਿਲੋ ਬੋਲਾ ਹੀ ਹੋਊਗਾ, ਬਾਰਾਂ ਕਿਲੋ ਝੋਟੀ ਦੁੱਧ ਆਏਗੀ ਇਹ ਵੀ।
ਅੱਛਾ ਜੀ। ਇਹ ਤੇ ਅੱਠ ਕੁ ਲੀਟਰ ਦੇ ਲਾਗੇ ਬੰਨੇ ਕਹਿੰਦੇ ਕਿ ਇਹਦੇ ਕੋਲ ਬੋਲਾ ਹੈ, ਕੋਈ ਗਿਆਰਾਂ ਬਾਰਾਂ ਲੀਟਰ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਵੀ ਕਰੀ ਜਾਊਗੀ।
ਬਹੁਤ ਚਵਾ ਇੱਕ ਨੰਬਰ ਹੋਊਗਾ ਸਾਰੀਆਂ ਮਈਆਂ ਦਾ।
ਥਣ ਵੀ ਚੰਗੇ ਲੱਗੇ ਆ।
ਵੇਖੋ ਲੇਵਾ ਥੱਲੇ ਝੋਟੀ ਦੇ,
ਲੈ ਜਾਓ ਵੀਰ ਜੀ।
ਮਗਰ ਕੱਟੀ ਇਹਦੇ ਵੀ।
ਬਾਕੀ ਥਣ ਚੰਗਾ ਦੂਰ ਦੂਰ ਆ, ਤੇ ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੇ ਸਾਈਜ਼ ਦੇ ਹੀ ਆ।
ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਦੇ ਦਈਏ ਬਿਆਸੀ ਹਜ਼ਾਰ ਦੀ,
ਅੱਸੀ ਚੋਂ ਪੰਜ ਛੱਡ ਦਈਏ, ਪਝੱਤਰ ਹਜ਼ਾਰ ਦੀ ਜਾਨ।
ਹਜ਼ਾਰ ਹੋਰ ਛੱਡਾਂਗੇ ਯਾਰ, ਚੁਹੱਤਰ ਦੀ ਦੇਣੀ ਆ, ਦੇਣੀ ਆ।
ਅੱਛਾ ਅੱਛਾ, ਚੁਹੱਤਰ ਹਜ਼ਾਰ ਦੀ ਦੇ ਦੇਣੀ। ਤੇ ਜਿਹੜੀ ਹੁਣ ਅਗਲੀ ਮੱਝ ਵਿਖਾਉਣੀ?
ਆਹ ਸੱਤਵੇਂ ਨੰਬਰ ਤੇ ਆ ਗਈ ਜੀ ਝੋਟੀ, ਇਹ ਵੀ ਸੂਈ ਜੇ, ਇਹਨੂੰ ਮਹੀਨੇ ਦੇ ਅਗੜ ਹੋ ਗਿਆ ਮਗਰ ਕੱਟੀ ਜੇ ਸੂਈ ਨੂੰ।
ਅੱਛਾ ਜੀ, ਠੀਕ ਹੈ ਜੀ।
ਦੁੱਧ ਇਹਦੇ ਕੋਲ ਅੱਠ ਕਿਲੋ ਹੋਊਗਾ।
ਅੱਠ ਕਿਲੋ ਹੈਗਾ ਪੱਕਾ ਦੁੱਧ।
ਚੋ ਕੇ ਖੜੇ ਵੀਰ ਜੀ, ਚਵਾਈ ਇੱਕ ਨੰਬਰ ਹੋਊਗੀ, ਚਵਾਈ ਦਾ ਇੰਨੇ ਡੰਗਰ ਕੋਈ ਫੇਲ ਦਵਾਂਗੇ।
ਠੀਕ ਠੀਕ ਹੈ ਜੀ।
ਦੂਜਾ ਸੂਆ ਇਹ ਝੋਟੀ ਦਾ, ਦੇਖੋ ਪਲੀ ਗੱਡੀ ਝੋਟੀ ਹੈ, ਤੇ ਸਾਹਮਣੇ ਕਰਕੇ ਝੋਟੀ ਤੋਂ ਦਸ ਦਸ ਕਿਲੋ ਵੀ ਦੇ ਜਾਏਗੀ। ਕੋਈ ਪਤਾ ਪਤਾ ਲੱਗੀ ਹੈ ਨਾ।
ਹੁਣ ਅੱਠ ਲੀਟਰ ਦੁੱਧ ਆ, ਮਗਰ ਇਹਦੇ ਕੱਟੀ ਹੈ, ਮਹੀਨੇ ਤੋਂ ਬਾਹਰ ਦੀ ਸੂਈ ਹੈ।
ਲੇਵਾ ਵੇਖੋ ਕਿੱਦਾਂ ਥਣ ਥੁਣ ਕੱਟਾ ਵਿਰਲਾ ਲੱਗਾ
ਲੈ ਜਾਓ ਵੀਰ ਜੀ।
ਭਲਾ ਮਾਰੋ। ਇਹ
ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਦੇ ਦਈਏ ਪਝੱਤਰ ਹਜ਼ਾਰ ਦੀ।
ਪਝੱਤਰ ਦੀ, ਸੱਤਰ ਦੀ ਜਾਣ ਦੇ ਵੀ, ਪੈਂਹਠ ਹਜ਼ਾਰ ਦੀ।
ਹਾਂਜੀ, ਪੈਂਹਠ ਹਜ਼ਾਰ ਦੀ ਯਾਰ, ਹਜ਼ਾਰ ਹੋਰ ਛੋੜ ਚੌੜ ਦੀ।
ਠੀਕ ਠੀਕ ਹੈ ਜੀ।
ਹਾਂਜੀ, ਆਹ ਤੇ ਲਾਟਰੀ ਆ ਇਹਦੇ, ਇਹ ਪਰਸੋਂ ਦੀ ਸੂਈ ਏ, ਮਗਰ ਇਹਦੇ ਕਟਾ ਜੇ ਤੋਕਣਾ ਦੇ ਭਾਵੇਂ ਨਹੀਂ ਸੱਜਰ
ਲਿਆ ਫਿਰ। ਠੀਕ ਹੈ। ਅੱਛਾ, ਪਰਸ ਲਿਆ ਫਿਰ, ਲੈ ਆਓ। ਮਗਰ ਇਹਦੇ ਕੱਟਾ, ਪਰਸੋਂ ਦੀ ਸੂਈ।
ਇਹ ਛੇ ਸੱਤ ਕਿਲੋ ਬੁਲਾ ਹੀ ਹੋਊਗਾ ਇਸ ਲਈ, ਦੁੱਧ ਵੀ ਦਸ ਕਿਲੋ ਦੇ ਜਾਏਗੀ।
ਠੀਕ ਹੈ ਜੀ।
ਮੈਂ ਹੈ ਵੀ ਨਵੀਂ ਹੈ, ਤਜਰਬਾ ਦੰਦ ਪੀੜ ਦੀ ਓਕੇ ਜੇ, ਸਾਂਭੀ ਘੱਟ ਹੈਗੇ।
ਸਾਂਭੀ ਨਹੀਂ ਹੈ ਕਿਸੇ ਨੇ, ਲਿੱਸੀ ਆ ਸਰੀਰੋਂ।
ਬਾਕੀ ਥੱਲੇੋਂ ਵੇਖੋ ਸਵਾਈਆਂ ਕਿੱਦਾਂ ਲਿਆ ਲਈ ਫਿਰਦੀ ਏ,
ਇਹ ਆ ਵੀ ਚਲੋ ਜੇ ਕਿਸੇ ਵੀਰ ਨੇ ਘਰ ਦਾ ਮੱਝ ਦਾ ਦੁੱਧ ਪੀਣਾ ਹੈ, ਉਹਦੇ ਲਈ ਚੰਗੀ ਹੈ।
ਬਹੁਤ ਚੰਗੀ ਆ। ਲੈ ਇਹਨੇ ਸਿਆਲ ਸਿਆਲ ਮੱਲੀ ਬਣ ਜਾਣਾ, ਕੋਈ ਸਾਂਭ ਵਾਲਾ ਲੈ ਕੇ ਖਲਦੀ ਬੋਰੀ ਖਾ ਗਈ ਤੇ
ਬਾਕੀ ਉਤਨਾ ਇਹ ਆ ਵੀ ਥਣ ਵੀ ਚੰਗਾ ਲੱਗਾ ਇਹਦੇ ਕੋਲ, ਸਾਂਭਣ ਵਾਲੀ ਆ, ਖੜੇ ਕੋਈ ਵੀਰ ਸਾਂਭਣ ਵਾਲਾ ਹੀ, ਫੇਰ ਹੀ ਕੋਈ ਫਾਇਦਾ ਇਹਦਾ। ਤੇ ਇਹਦਾ ਫਿਰ ਮੁੱਲ ਵੀਰ ਜੀ?
ਦੇ ਦਈਏ ਪੈਂਹਠ ਦੀ,
ਸੱਠ ਹਜ਼ਾਰ ਦੀ ਦੇ ਦਿਓ,
ਸੱਠ ਤੋਂ ਯਾਰ ਦਸ ਹਜ਼ਾਰ ਚਨਾ ਮਾਨਦਾਨ ਕਰੀਏ, ਪੰਜ ਹੀ ਛੱਡ ਦਈਏ।
ਆਪ ਹੀ ਕਰ ਦੋਗੇ। ਪਚਵੰਜਾ ਦੀ ਜਾਣ ਦਿਓ, ਪਚਵੰਜਾ।
ਹਾਂ, ਦੋ ਹੋਰ ਛੱਡਾਂਗੇ, ਤਰਵੰਜਾ ਹਜ਼ਾਰ ਦੀ ਦੇਣੀ ਐ ਐਵੇਂ।
ਅੱਛਾ, ਤਰਵੰਜਾ ਹਜ਼ਾਰ। ਠੀਕ ਹੈ ਜੀ।
ਹਾਂਜੀ,
ਤੇ ਬਾਕੀ ਕੋਈ ਚੋ ਚਵਾ ਕੇ ਨਾ ਤਸੱਲੀ ਕਰ ਲੇ, ਜੋ ਕੁਛ ਹੈਗਾ ਇਹੀ ਕੁਛ ਹੈਗਾ ਵਾ ਹਨਾ, ਦੁੱਧ ਜ਼ਿਆਦਾ ਵਾ ਥੋੜਾ ਵਾ, ਇੱਥੋਂ ਹੀ ਵੇਚ ਚਾਖ ਕੇ ਲੈ ਜਾਏ।
ਤਸੱਲੀ ਕਰਕੇ ਖੜੇ, ਆਪਣੀ ਤਸੱਲੀ ਕਰਕੇ। ਦੁੱਧ ਇਹ ਤੇ ਦਸ ਕਿਲੋ ਦੇਣਾ, ਛੇ ਸੱਤ ਕਿਲੋ ਬੋਲਾ ਹੀ ਹੋਊਗਾ ਥੱਲੇ, ਨਾੜੂ ਤੇ ਬੱਚਾ ਮਗਰ ਕਟਾ ਜੇ।
ਠੀਕ ਹੈ ਜੀ।